ਮਾਰਜੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਝੀ ਦਾ ਸੁਪਨਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਲੋੜਿੰਦੀ ਦੇਖਪਾਲ ਪਹ ਹਸਪਤਾਲਾਂ ਵਿੱਚ ਇਲਾਜ ਮੁਫਤ ਅਤੇ ਯੂਨੀਵਰਸਲ ਰੂਪ ਵਿੱਚ ਉਪਲਬਧ ਹੋਵੇ ਹੁਣ ਤੱਕ ਪੰਜਾਬ ਦੇ ਸਰ ਹੁਣ ਤੱਕ ਪੰਜਾਬ ਦੇ 45 ਲੱਖ ਪਰਿਵਾਰ ਸਰ ਸਰਕਾਰੀ ਸਿਹਤ ਬੀਮਾ ਯੋਜਨਾ ਵਿੱਚ ਸ਼ਾਮਲ ਸੰਨ ਜਿਨ੍ਹਾਂ ਵਿੱਚੋਂ ਸਰ 16 ਲੱਖ ਪਰਿਵਾਰ ਸਰ ਕੇਂਦਰ ਸਰਕਾਰ ਦੀ ਯੋਸ਼ਮਾਨ ਭਾਰਤ ਯੋਜਨਾ ਤਹਿਤ ਅਤੇ ਬਾਕੀ 28 ਲੱਖ ਪਰਿਵਾਰ ਜਿਹੜੇ ਸੀ ਉਹ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਰਵਤ ਸਿਹਤ ਬੀਮਾ ਯੋਜਨਾ ਦੇ ਤਹਿਤ ਕਵਰ ਕੀਤੇ ਗਏ ਸਨ ਇਹਨਾਂ ਯੋਜਨਾਵਾਂ ਵਿੱਚ ਪੂਰੇ ਪੰਜਾਬ ਲਈ ਬੀਮਾ ਕਵਰੇ ਸਿਰਫ 5 ਲੱਖ ਰੁਪਏ ਸਾਲਾਨਾ ਹੈ ਸਪੀਕਰ ਸਾਹਿਬ ਮੈਂ ਅੱਜ ਪੰਜਾਬ ਦੇ ਸਿਹਤ ਕੇਤਰੀ ਦੋ ਵੱਡੇ ਇਤਿਹਾਸਕ ਫੈਸਲੇ ਦਾ ਐਲਾਨ ਕਰਨ ਜਾ ਰਿਹਾ ਸਰਸੇਤ ਖੇਤਰ ਦੇ ਅੰਦਰ ਦੋ ਵੱਡੇ ਇਤਿਹਾਸਕ ਫੈਸਲੇ ਅੱਜ ਹੋਣਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਛੋਣਗੇ ਕਿ ਕਿਸ ਤਰ੍ਹਾਂ ਪੰਜਾਬ ਨੂੰ ਸਿਹਤਮੰਦ ਪੰਜਾਬ ਬਣਾਉਣਾ ਹੈ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਗਾਮੀ ਸਾਲ ਵਿੱਚ ਰਾਜ ਦੀ ਸਿਹਤ ਬੀਮਾ ਯੋਜਨਾ ਨੂੰ ਯੂਨੀਵਰਸਲ ਬਣਾਉਣ ਲਈ ਅਤੇ ਪੰਜਾਬ ਦੇ ਸਾਰੇ ਸਰ ਹੁਣੇ ਡਿਮਾਂਡ ਹੋ ਰਹੀ ਸੀ ਪਿੱਛੇ ਪੰਜਾਬ ਦੇ ਸਾਰੇ 65 ਲੱਖ ਪਰਿਵਾਰਾਂ ਨੂੰ ਕਵਰ ਕਰਨ ਦਾ ਫੈਸਲਾ ਕੀਤਾ ਪੂਰੇ ਪੰਜਾਬ ਦੇ ਪਰਿਵਾਰਾਂ ਨੂੰ ਅਸੀਂ ਇਸ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ ਸਰ ਇਸ ਵਿੱਚ ਕੋਈ ਰੁਕਾਵਟ ਜਾਂ ਵਿਤਕਰਾਨੀ ਹੋਵੇਗਾ ਸਰ ਕਿਸੇ ਕਰਾਮ ਕਿਸਮ ਦੀ ਕੋਈ ਰੁਕਾਵਟ ਕੋਈ ਵਿਤਕਰਾਨੀ ਹੋਵੇਗਾ ਪਿੰਡੂ ਹੋਵੇ ਜਾਂ ਸ਼ਹਿਰੀ ਅਮੀਰ ਹੋਵੇ ਜਾਂ ਗਰੀਬ ਸਰ ਹਰੇਕ ਵਿਅਕਤੀ ਇਸ ਦਾ ਨਾਮ ਲੈ ਸਕਦਾ ਹੈ ਪਰ ਫਸ ਫੈਸਲਾ ਦਇਆ ਕਿ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਸ਼ਾਮਿਲ ਕਰਨ ਜਾ ਰਹੇ ਹਾਂ ਔਰ ਸਰ ਦੂਜਾ ਵੱਡਾ ਫੈਸਲਾ ਸਦਾ ਭਗਵਾਨ ਭਗਵਾਨ ਸੇਮਾਨ ਸਰਕਾਰ ਦਾ ਆਇਆ ਕਿ ਅਸੀਂ ਜੋ ਰਾਸ਼ੀ ਸੀਗੀ ਜਿਹਦੀ ਲਿਮਿਟੇਸ਼ਨ ਸਿਰਫ ਸਿਰਫ 5 ਲੱਖ ਰੁਪਏ ਸੀ ਅੱਜ ਜੋ ਅਸੀਂ ਹਰ ਪਰਿਵਾਰ ਲਈ 10 ਲੱਖ ਰੁਪਏ ਤੱਕ ਦਾ ਬੀਮਾ ਕਵਰ ਜਨਾ ਵਧਾ ਰਹੇ ਹਾਂ ਪੰਜਾਬ ਵਿੱਚ ਹੁਣ 10 ਲੱਖ ਰੁਪਏ ਤੱਕ ਦੀਆਂ ਜੇ ਵੀ ਪ੍ਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ ਜੇਕਰ ਕੋਈ ਹੋ ਜਾਣਾ ਤਾਂ 10 ਲੱਖ ਰੁਪਏ ਤੱਕ ਅਸੀਂ ਉਹਦਾ ਬੀਮਾ ਕਵਰ ਦੇ ਅੰਦਰ ਉਹਨੂੰ ਕਵਰ ਕਰਾਂਗੇ ਸਰ ਉਹਨਾਂ ਰਾਜ ਸਰਕਾਰ ਤੋਂ 5 ਲੱਖ ਦਾ ਵਾਧੂ ਟਾਪ-ਅਪ ਕਵਰ ਵੀ ਸਰ ਮਿਲੇਗਾ ਇਸ ਤੋਂ ਇਲਾਵਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਦੀਨ ਆਉਣ ਵਾਲੇ ਸਾਰੇ ਪਰਿਵਾਰਾਂ ਨੂੰ ਅਗਲੇ ਸਾਲ ਸਿਹਤ ਕਾਰਡ ਮਿਲੇਗਾ ਜਿਸ ਰਾਹੀਂ ਉਹ ਪੰਜਾਬ ਪਰਦੇ ਹਸਾਲਾ ਵਿੱਚ ਕੈਸ਼ਲ ਸਲਾਜ ਦਾ ਫਾਇਦਾ ਲੈ ਸਕਣਗੇ ਸਪੀਕਰ ਸਾਹਿਬ ਇਹ ਇਤਿਹਾਸਿਕ ਪਹਿਲ ਕਦਮੀ ਪੰਜਾਬ ਦੇ ਹਰ ਪਰਿਵਾਰ ਨੂੰ ਮਿਆਰੀ ਸੇਵਾਵਾਂ ਪ੍ਰਦਾਨ ਕਰੇਗੀ ਅਤੇ ਇਹ ਯਕੀਨੀ ਬਣਾਵੇਗੀ ਕਿ ਕਿਸੇ ਨੂੰ ਵੀ ਆਰਥਿਕ ਤੰਗੀ ਕਾਰਨ ਕਿਸੇ ਨੂੰ ਵੀ ਆਰਥਿਕ ਤੰਗੀ ਕਾਰਨ ਆਪਣੀ ਸਿਹਤ ਨਾਲ ਸਮਝੌਤਾ ਨਾ ਕਰਨਾ ਪਵੇ ਮੈਂ ਇਸ ਮਕਸਦ ਲਈ 778 ਕਰੋੜ ਰੁਪਏ ਦੇ ਉਪਬੰਧ ਕਰਦਾ ਦਰਕਟਲਾ ਪੀੜਤਾਂ ਦੇ ਤੁਰੰਤ ਇਲਾਜ ਅਤੇ ਰਾਜ ਅਤੇ ਮਦਦਗਾਰਾਂ ਨੂੰ ਉਤਸ਼ਾਹਿਤ ਕਰਨ ਲਈ ਫਰਿਸ਼ਤੇ ਸਕੀਮ ਲਈ ਸਰ 10 ਕਰੋੜ ਰੁਪਏ ਰਾਖਵੇਂ ਰੱਖੇ ਜਾਂਦੇ ਹਨ ਸਪੀਕਰ ਸਾਹਿਬ ਸਿਹਤ ਸੇਵਾਾਂ ਲਈ 2025-26 ਵਿੱਚ ਕੁੱਲ ਜਿਹੜਾ ਕੁੱਲ ਸੈਦਾ ਬਜਟਾ ਦੇ ਵਿੱਚ 5598 ਕਰੋੜ ਰੁਪਏ ਦਾ ਬੈਟ ਦਾ ਪ੍ਰਬੰਧ ਕੀਤਾ ਗਿਆ ਜਿਹੜਾ ਕਿ ਪਿਛਲੇ ਸਾਲ ਦੇ ਬੈਟ ਨਾਲੋਂ ਵੀ ਸਰ ਪਿਛਲੇ ਸਾਲ ਦੇ ਬੈਟ ਨਾਲੋਂ ਵੀ 10% ਜ਼ਿਆਦਾ ਕਰ ਦਿੱਤਾ ਸਰ ਜਿਵੇਂ ਅਸੀਂ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ ਪਿੰਡੂ ਵਿਕਾਸ ਦੀ ਗੱਲ ਕਰੀਏ ਬਦਲਦੇ ਪਿੰਡ ਬਦਲਦਾ ਪੰਜਾਬ ਪਿੰਡ ਕਿਵੇਂ ਬਦਲਣਗੇ ਪੰਜਾਬ ਕਿਵੇਂ ਬਦਲੇਗਾ ਸਰ ਸਾਡੀ ਸਰਕਾਰ ਦਾ ਮੰਨਣਾ ਹੈ ਕਿ ਸਰ ਪਿੰਡ ਪੰਜਾਬ ਦਾ ਦਿਲ ਤੇ ਰੂਹ ਹਨ ਪਿੰਡ ਪੰਜਾਬ ਦਾ ਦਿਲ ਤੇ ਰੂਹ ਹਨ ਜਦੋਂ ਦੁਨੀਆਂ ਪਰ ਵਿੱਚ ਕੋਈ ਵੀ ਪੰਜਾਬ ਬਾਰੇ ਸੋਚਦਾ ਸਭ ਤੋਂ ਪਹਿਲਾਂ ਜੋ ਗੱਲ ਚੇਤੇ ਆਉਂਦੀ ਹੈ ਉਹ ਸਾਡੇ ਖੇਤ ਅਤੇ ਸਾਡੇ ਪਿੰਡ ਸਰ ਇਸ ਲਈ ਸਾਡੇ ਪਿੰਡਾਂ ਦੀ ਕਾਇਆ ਕਲਪ ਕਰਨ ਤੋਂ ਬਿਨਾ ਪੰਜਾਬ ਦਾ ਵਿਕਾਸ ਅਧੂਰਾ ਹੋ ਜਾਵੇਗਾ ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਆਖਦਾ ਹਾਂ ਕਿ ਅਗਲਾ ਸਾਲ ਪਿੰਡੂ ਪੰਜਾਬ ਦੀ ਨਰਸਰ ਜਿੱਤੀਦਾ ਹੋਵੇਗਾ ਸਾਡੇ ਪਿੰਡਾਂ ਦੇ ਜੀਵਨ ਪੱਧਰ ਨੂੰ ਬਿਹਤਰ ਬਣਾਉਣ ਲਈ ਅਸੀਂ ਅਗਲੇ 2 ਸਾਲਾਂ ਵਿੱਚ ਰਾਜ ਦੇ ਸਾਰੇ ਸਰ 12581 ਪਿੰਡਾਂ ਵਿੱਚ ਬੁਨਿਆਦੀ ਢਾਂਚੇ ਨੂੰ ਉੱਚਾ ਚੁੱਕਣ ਲਈ ਪੈਕਸ ਪੇਸ਼ ਕਰ ਰਹੇ ਹਾਂ ਸਰ ਕਿ 12581 ਪਿੰਡਾਂ ਦੇ ਬੁਨਿਆਦੀ ਢਾਂਚੇ ਨੂੰ ਕਿਸ ਤਰ੍ਹਾਂ ਉੱਪਰ ਚੁੱਕਣਾਗਾ ਸੋਰ ਉਹਦੇ ਲਈ ਮੈਂ ਤੇ ਦੱਸ ਰਿਹਾ ਕਿ ਕਿਸ ਤਰ੍ਹਾਂ ਆਊਗਾ ਇਸ ਨੂੰ ਮੁੱਢਲੇ ਦੌਰ ਦੇ ਵਿੱਚ ਬਦਲਦੇ ਪਿੰਡ ਬਦਲਦਾ ਜਿਹੜਾ ਪੰਜਾਬ ਕਿਹਾ ਜਾਊਗਾ ਕਿਸ ਤਰ੍ਹਾਂ ਪਿੰਡ ਬਦਲਣਗੇ ਬਦਲਦੇ ਪਿੰਡ ਬਦਲਦਾ ਪੰਜਾਬ ਮੇਰੇ ਅਗਲੇ ਸਾਲ ਜਿਹੜੀਆਂ ਅਸੀਂ ਪੰਜ ਸਕੀਮਾਂ ਪੰਜਾਬ ਚ ਲਾਂਚ ਕਰਨ ਜਾ ਰਹੇ ਲਾਗੂ ਕਰਨ ਜਾ ਰਹੇ ਉਹਦੇ ਵਿੱਚ ਸਰ ਪਿੰਡਾਂ ਦੇ ਛੱਪੜਾਂ ਦੀ ਸਫਾਈ ਅਤੇ ਨਮੀਨਿਕਰ ਪਿੰਡਾਂ ਦੀ ਛੱਪੜਾਂ ਦੀ ਸਫਾਈ ਅਤੇ ਨਮੀਨਿਕਨ ਸੀਚੇਵਾਲ ਥਾਪਰ ਮਾਰਲਾਂ ਤੇ ਹੋਰ ਕਫਾਈਤੀ ਬਾਜਰ ਬਾਜਰ ਮਾਰਲਾਂ ਅਨਸਾਰ ਸੀਵਰੇਜ ਟ੍ਰੀਟਮੈਂਟ ਸਿਸਟਮ ਦੀ ਸਥਾਪਨਾ ਕਰਨਾ ਨਹਿਰੀ ਪਾਣੀ ਮਹੱਇਆ ਕਰਵਾਉਣ ਲਈ ਨਹਿਰੀ ਖਾਲਾ ਨੂੰ ਬਹਾਲ ਕਰਨਾ ਪਿੰਡਾਂ ਦੇ ਖੇਡ ਮੈਦਾਨਾਂ ਦਾ ਨਿਰਮਾਣ ਸਰ ਮੁੱਖ ਮੰਤਰੀ ਸਟ੍ਰੀਟ ਲਾਈਟ ਯੋਜਨਾ ਤਹਿਤ ਸਟ੍ਰੀਟ ਲਾਈਟਾਂ ਲਗਾਉਣਾ ਇਹ ਅਸੀਂ ਪੰਜ ਜਿਹੜੇ ਵੱਡੇ ਉਪੰਨ ਕੀਤੇ ਨੇਗੇ ਸਪੀਕਰ ਸਾਹਿਬ ਜਿੰਨਾ ਕਮਾਂ ਦਾ ਮੈਂ ਉੱਪਰ ਬੋਲਣ ਕੀਤਾ ਇਹਨਾਂ ਵਿੱਚ ਬਹੁਤ ਸਾਰੇ ਕੰਮ ਪੰਜਾਬ ਦੇ ਪਿੰਡਾਂ ਵਿੱਚ ਦਹਾਕਿਆਂ ਤੋਂ ਨਹੀਂ ਕੀਤੇ ਗਏ ਇਸ ਸੁਪਰੇ ਨੂੰ ਹਕੀਕਤ ਵਿੱਚ ਬਦਲਣ ਲਈ ਮੈਂ ਅਗਲੇ ਸਾਲ ਇਸ ਪਹਿਲ ਕਦਮੀ ਤਹਿਤ ਕੁੱਲ 3500 ਕਰੋੜ ਰੁਪਏ ਦੇ ਖਰਚ ਜਿਹਦਾ ਉਪਬੰਧ ਕਰਦਾ ਹਾਂ